ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਕਹਾਣੀ ਦਾ। ਕਈ ਵਾਰੀ ਪਤਾ ਨਹੀਂ ਲੱਗਦਾ ਬੰਦੇ ਨੂੰ ਕਿਸਮਤ ਕਿੱਧਰ ਨੂੰ ਗੇੜਾ ਦੇ ਦਿੰਦੀ ਹੈ। ਕਿਸੇ ਨੂੰ ਚੰਗਾ ਮੋੜ ਆ ਜਾਂਦਾ ਹੈ, ਕਿਸੇ ਦੇ ਲਈ ਮਾੜਾ ਹੁੰਦਾ ਹੈ। ਪਰ ਕੁਦਰਤ ਜੋ ਵੀ ਕਰਦੀ ਹੈ, ਉਹ ਸਾਨੂੰ ਝੱਲਣਾ ਪੈਂਦਾ ਹੈ। ਖੁਸ਼ੀਆਂ ਤਾਂ ਅਸੀਂ ਬਹੁਤ ਚਾਅ ਨਾਲ ਮਨਾਉਂਦੇ ਹਾਂ। ਜਦੋਂ ਸਾਨੂੰ ਵਿੱਚ ਕੋਈ ਤੁਣਕਾ ਵੱਜ ਜੇ ਨਾ ਗਮੀ ਦਾ, ਤਾਂ ਫੇਰ ਸਾਨੂੰ ਬਹੁਤ ਔਖਾ ਲੱਗਦਾ ਹੈ। ਉਸ ਤੋਂ ਬਾਅਦ ਜੇ ਕੋਈ ਖੁਸ਼ੀ ਆਵੇ, ਉਹ ਉਦੋਂ ਵੀ ਚੰਗੀ ਲੱਗਦੀ ਹੈ ਫਿਰ। ਸੋ ਬਿਹਾਰ ਦੇ ਇੱਕ ਪਿੰਡ ਦੇ ਵਿੱਚ ਇੱਕ 30 ਕੁ ਸਾਲ ਦੀ ਕੁੜੀ, ਇੱਕੋ ਹੀ ਕਮਰਾ ਸੀ ਉਹਦੇ ਕੋਲੇ, ਰਹਿੰਦੀ ਸੀ ਜਿਹਦੇ 'ਚ, ਤੇ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਸੀ। ਤਨਖਾਹ ਭਾਵੇਂ ਘੱਟ ਹੀ ਸੀ, ਪਰ ਉਹ ਇਕੱਲੀ ਹੋਣ ਕਰਕੇ ਚੰਗਾ ਵਧੀਆ ਗੁਜ਼ਾਰਾ ਕਰ ਰਹੀ ਸੀ ਆਪਦਾ। ਤਾਂ ਹੁਣ ਉਹ ਸਵੇਰੇ ਜਾਂਦੀ, 3, 3:30 ਵਜੇ ਘਰੇ ਵਾਪਸ ਆਉਂਦੀ। ਆ ਕੇ ਫੇਰ ਉਹ ਆਪਦਾ ਖਾਣਾ ਬਣਾਉਂਦੀ। ਖਾਣਾ ਬਣਾ ਕੇ, ਖਾ ਕੇ, ਖਾਣ ਤੋਂ ਬਾਅਦ ਫਿਰ ਉਹ ਪੈ ਜਾਂਦੀ। ਕਿਉਂ ਸਿਆਲ ਦੇ ਦਿਨ ਸੀ, ਦਿਨ ਵੀ ਬੜੇ ਛੋਟੇ ਹੁੰਦੇ ਨੇ, ਜਲਦੀ ਸ਼ਾਮ ਨੂੰ ਹਨੇਰਾ ਹੋ ਜਾਂਦਾ ਹੈ। ਤਾਂ ਹੁਣ ਇੱਕ ਦਿਨ ਕੀ ਹੋਇਆ, ਉਹਦੀ ਰੂਟੀਨ ਇਹੀ ਸੀ। ਇੱਕ ਦਿਨ ਉਹ ਸਕੂਲੋਂ ਆਈ, ਆ ਕੇ ਖਾਣਾ ਬਣਾ ਕੇ ਖਾ ਕੇ ਖਾਣਾ ਪੈ ਗਈ। ਉਹਦੀ ਅਚਾਨਕ ਜਦੋਂ ਅੱਖ ਲੱਗੀ ਤਾਂ ਬੱਦਲ ਇੱਕਦਮ ਆ ਗਿਆ, ਮੀਂਹ ਪਿਆ ਬਹੁਤ ਜ਼ਿਆਦੇ। ਜਦੋਂ ਇੱਕਦਮ ਬੱਦਲ ਗਰਜਿਆ ਤਾਂ ਉਹ ਭੱਜ ਕੇ ਉੱਠੀ ਡਰ ਕੇ। ਉਹਨੇ ਦੇਖਿਆ ਵੀ ਇੰਨਾ ਹਨੇਰਾ, ਲਾਈਟ ਕਿਤੇ ਨਾ। ਤਾਂ ਉਹਨੇ ਇੱਕ ਦੀਵਾ ਬਾਲਿਆ, ਚਾਨਣ ਕੀਤਾ ਕਮਰੇ 'ਚ। ਉਹਨੇ ਆਪਦੀ ਖਿੜਕੀ ਖੋਲ੍ਹ ਕੇ ਦੇਖੀ ਵੀ ਬਾਹਰ ਮੌਸਮ ਦੇਖਾਂ ਤਾਂ ਬੜਾ ਖਰਾਬ ਲੱਗਦਾ ਮੌਸਮ। ਤਾਂ ਉਹ ਜਦੋਂ ਖਿੜਕੀ ਖੋਲ੍ਹੀ, ਉਹਨੇ ਬਾਹਰ ਦੇਖਿਆ ਵੀ ਇੰਨੀ ਠੰਡ। ਉਹ ਖਿੜਕੀ ਰਾਹੀਂ ਦੀਵੇ ਦਾ ਚਾਨਣ ਬਾਹਰ ਨੂੰ ਗਿਆ। ਫਿਰ ਉਹਨੇ ਖਿੜਕੀ ਬੰਦ ਕਰ ਲਈ। ਤਾਂ ਉੱਥੇ ਬਾਹਰ ਇੱਕ ਮੁੰਡਾ ਖੜ੍ਹਾ ਸੀ 23 ਕੁ ਸਾਲ ਦਾ। ਉਹਦਾ ਮੋਟਰਸਾਈਕਲ ਹੋ ਗਿਆ ਸੀ ਪੈਂਚਰ। ਮੀਂਹ ਦੇ ਵਿੱਚ ਭਿੱਜਿਆ ਹੋਇਆ, ਉਹਨੂੰ ਬਹੁਤ ਠੰਡ ਲੱਗ ਰਹੀ ਸੀ, ਕਿਉਂ ਸਿਆਲ ਦਾ ਮਹੀਨਾ ਸੀ। ਤਾਂ ਉਹ ਬਾਹਰ ਉਹਦੇ ਗੇਟ ਦੇ ਕੋਲੇ ਇੱਕ ਦਰਖਤ ਸੀ, ਉਹਦੇ ਹੇਠਾਂ ਖੜ੍ਹਾ।
ਜਦੋਂ ਉਹਨੇ ਉਹ ਚਾਨਣ ਦੇਖਿਆ ਮੁੰਡੇ ਨੇ, ਉਹਨੇ ਸੋਚਿਆ ਵੀ ਇਹ ਕਮਰੇ 'ਚ ਕੋਈ ਹੈਗਾ। ਤਾਂ ਉਹਨੇ ਗੇਟ ਖੜਕਾਇਆ। ਉਹਨੇ ਡਰਦੀ ਡਰਦੀ ਨੇ ਦੇਖਿਆ ਵੀ ਕੌਣ ਹੈ ਖਿੜਕੀ ਵਿੱਚ ਦੀ। ਜਦੋਂ ਉਹਨੂੰ ਮੁੰਡਾ ਦਿਸਿਆ, ਉਹ ਕਹਿੰਦੀ ਵੀ ਤੂੰ ਕੌਣ ਹੈ? ਉਹ ਕਹਿੰਦਾ ਵੀ ਮੈਨੂੰ ਮੇਰੇ ਮੋਟਰਸਾਈਕਲ ਦਾ ਪੈਂਚਰ ਹੋ ਗਿਆ, ਵੀ ਮੈਨੂੰ ਬਹੁਤ ਠੰਡ ਲੱਗ ਰਹੀ ਆ, ਵੀ ਪਲੀਜ਼ ਮੈਨੂੰ ਕੋਈ ਕੱਪੜਾ ਦੇ ਦਿਓ ਉੱਪਰ ਲੈਣ ਨੂੰ, ਕੋਈ ਮੋਟਾ ਕੱਪੜਾ, ਕੰਬਲ ਸ਼ੰਬਲ ਕੋਈ ਦੇ ਦਿਓ। ਤਾਂ ਉਹਨੇ ਗੇਟ ਖੋਲ੍ਹਿਆ। ਜਦੋਂ ਦੇਖਿਆ, ਉਹਨੇ ਸੋਚਿਆ ਵੀ ਜੇ ਮੈਂ ਇਹਨੂੰ ਕੰਬਲ ਦੇਵਾਂਗੀ, ਉਹ ਵੀ ਭਿੱਜ ਜੂ, ਇਹ ਕੱਪੜੇ ਤਾਂ ਇਹਦੇ ਪਹਿਲਾਂ ਹੀ ਭਿੱਜੇ ਹੋਏ ਨੇ। ਉਹਨੂੰ ਕਹਿੰਦੀ ਵੀ ਤੁਸੀਂ ਅੰਦਰ ਆ ਜਾਓ। ਉਹ ਕਹਿੰਦਾ ਵੀ ਨਹੀਂ ਮੈਡਮ, ਮੈਂ ਅੰਦਰ ਨਹੀਂ ਆਉਂਦਾ, ਤੁਸੀਂ ਮੈਨੂੰ ਕੋਈ ਕੰਬਲ ਦੇ ਦਿਓ ਇੱਥੇ। ਉਹ ਕਹਿੰਦੀ, ਦੇਖੋ, ਤੁਹਾਡੇ ਕੱਪੜੇ ਭਿੱਜੇ ਹੋਏ ਨੇ, ਕੰਬਲ ਦੇਵਾਂਗੀ ਉਹ ਵੀ ਭਿੱਜੂਗਾ, ਠੰਡ ਤਾਂ ਪਹਿਲਾਂ ਹੀ ਲੱਗ ਰਹੀ ਆ, ਵੀ ਤੁਸੀਂ ਅੰਦਰ ਆ ਜਾਓ। ਉਹ ਡਰਦਾ ਡਰਦਾ ਜਿਹਾ ਅੰਦਰ ਆਇਆ, ਆਲਾ ਦੁਆਲਾ ਦੇਖਿਆ ਵੀ ਇੱਕੋ ਹੀ ਕਮਰਾ ਹੈ। ਤਾਂ ਉਹਨੇ ਅਲਮਾਰੀ ਖੋਲ੍ਹੀ, ਅਲਮਾਰੀ ਦੇ ਵਿੱਚੋਂ ਕੱਪੜੇ, ਮਰਦਾਨਾ ਕੱਪੜੇ ਕੱਢ ਕੇ ਮੁੰਡੇ ਨੂੰ ਕਹਿਣ ਲੱਗੀ ਵੀ ਤੁਸੀਂ ਐਂ ਕਰੋ, ਆਹ ਕੱਪੜੇ ਬਦਲ ਲਓ, ਆਹ ਗਿੱਲੇ ਕੱਪੜੇ ਲਾਹ ਦਿਓ, ਵੀ ਠੰਡ ਹੋਰ ਲੱਗੂ ਤੁਹਾਨੂੰ, ਵੀ ਤੁਹਾਨੂੰ ਨਾਲੇ ਮੈਂ ਰਜਾਈ ਦੇ ਦਿੰਦੀ ਹਾਂ, ਤੁਸੀਂ ਆਰਾਮ ਕਰ ਲਓ, ਹਾਲੇ ਤਾਂ ਮੀਂਹ ਬਹੁਤ ਪੈ ਰਿਹਾ। ਤਾਂ ਉਹਨੇ ਇੱਕ ਰੱਸੀ ਜਿਹੀ ਪਾਈ ਹੋਈ ਸੀ ਕਮਰੇ ਦੇ ਵਿੱਚ ਸਾਈਡ ਜਿਹੀ 'ਤੇ, ਉੱਥੇ ਕੱਪੜਾ ਜਿਹਾ ਤਾਣਿਆ ਕੁੜੀ ਨੇ। ਉਹਨੂੰ ਕਹਿੰਦੀ ਵੀ ਇੱਥੇ ਖੜ੍ਹ ਕੇ ਇੱਧਰ ਕੱਪੜੇ ਚੇਂਜ ਕਰ ਲਓ। ਤਾਂ ਉਹ ਪਰਦੇ ਦੇ ਓਹਲੇ ਉਹਨੇ ਆਪਦੇ ਕੱਪੜੇ ਬਦਲ ਲਏ, ਉਹ ਗਿੱਲੇ ਕੱਪੜੇ ਨਿਚੋੜ ਕੇ ਉੱਥੇ ਟੰਗ ਤੇ। ਹੁਣ ਕੁੜੀ ਨੇ ਉਹਨੂੰ ਕੰਬਲ ਦੇਤਾ, ਨਾਲੇ ਉਹਨੂੰ ਕਹਿੰਦੀ ਵੀ ਆਹ ਮੰਜੇ 'ਤੇ ਤੁਸੀਂ ਪੈ ਜਾਓ ਰਜਾਈ ਲੈ ਕੇ। ਉਹ ਭਾਈ ਮੁੰਡਾ ਪੈ ਗਿਆ ਰਜਾਈ 'ਚ ਮੂੰਹ ਦੇ ਕੇ, ਉਹਨੂੰ ਬੜਾ ਨਿੱਘ ਆਇਆ, ਠਰਿਆ ਪਿਆ ਸੀ, ਤਾਂ ਉਹਨੂੰ ਚੈਨ ਆਈ। ਐਨੇ ਨੂੰ ਕੁੜੀ ਨੇ ਦੋ ਕੱਪ ਚਾਹ ਦੇ ਬਣਾਏ, ਆਪ ਵੀ ਪੀਤੀ, ਉਹ ਮੁੰਡੇ ਨੂੰ ਵੀ ਪਿਲਾਈ ਤੇ ਦੂਜੇ ਦੇ ਮੰਜੇ 'ਤੇ ਬੈਠ ਕੇ ਆਪ ਪੀਤੀ ਉਹਦੇ ਸਾਹਮਣੇ। ਤਾਂ ਉਹਨੂੰ ਪੁੱਛਣ ਲੱਗੀ ਵੀ ਕਿੱਥੋਂ ਆਏ ਹੋ, ਕੌਣ ਹੋ? ਉਹ ਕਹਿੰਦਾ ਵੀ ਮੈਂ ਤੇ ਮੇਰੇ ਮਾਂ-ਬਾਪ, ਸਾਡਾ ਘਰ ਬਾਹਰ ਬਾਹਰ ਹੈ, ਵੀ ਇੱਕ ਝੌਂਪੜੀ ਦੀ ਤਰ੍ਹਾਂ ਹੀ ਹੈ ਸਾਡਾ ਘਰ ਤਾਂ, ਅਸੀਂ ਗਰੀਬ ਹਾਂ। ਮੈਂ ਤਾਂ ਮੇਰੀ ਭੈਣ ਕੋਲ ਗਿਆ ਸੀ, ਵੀ ਮੇਰਾ ਜੀਜਾ ਜੀ ਨੇ ਮੈਨੂੰ ਬੁਲਾਇਆ ਸੀ ਵੀ ਤੈਨੂੰ ਨੌਕਰੀ ਲਈ, ਵੀ ਕੋਈ ਉਹਨਾਂ ਦੇ ਕੋਲੇ ਸੀ ਸੀਟ ਕੋਈ ਨੌਕਰੀ ਵਾਸਤੇ, ਵੀ ਪਰ ਮੇਰੇ ਜਾਂਦੇ ਨੂੰ ਉਹ ਸੀਟ ਵੀ ਭਰ ਚੁੱਕੀ ਸੀ, ਮੈਨੂੰ ਨੌਕਰੀ ਮਿਲੀ ਨਹੀਂ, ਮੈਂ ਆਪਦੀ ਭੈਣ ਕੋਲੋਂ ਆ ਰਿਹਾ, ਮੋਟਰਸਾਈਕਲ ਪੈਂਚਰ ਹੋ ਗਿਆ, ਵੀ ਉੱਤੋਂ ਇੱਕਦਮ ਮੀਂਹ ਆ ਗਿਆ। ਤਾਂ ਉਹ ਕਹਿਣ ਲੱਗੀ ਵੀ ਕੋਈ ਨਾ, ਤੁਸੀਂ ਆਰਾਮ ਕਰ ਲਓ ਰਜਾਈ 'ਚ ਪੈ ਕੇ। ਵੀ ਉਹ ਕਹਿਣ ਲੱਗਿਆ ਵੀ ਇਹ ਕੱਪੜੇ ਵੀ ਤੁਸੀਂ ਇਕੱਲੇ ਹੀ ਰਹਿੰਦੇ ਹੋ, ਇਹ ਕੱਪੜੇ ਮੈਨੂੰ ਦਿੱਤੇ ਨੇ ਤੁਸੀਂ? ਉਹ ਕਹਿੰਦੀ ਵੀ ਹਾਂ, ਹੁਣ ਤਾਂ ਮੈਂ ਇਕੱਲੀ ਹੋਈ ਰਹਿੰਦੀ ਹਾਂ।
ਇਹ ਕੱਪੜੇ ਮੇਰੇ ਪਤੀ ਦੇ ਨੇ, ਵੀ ਸਾਡਾ ਤਲਾਕ ਹੋ ਗਿਆ ਸੀ। ਮੇਰੇ ਪਤੀ ਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਤੇ ਮੈਨੂੰ ਤਲਾਕ ਦੇ ਤਾ। ਹੁਣ ਮੈਂ ਇੱਕ ਸਕੂਲ 'ਚ ਪੜ੍ਹਾਉਂਦੀ ਹਾਂ, ਬਸ ਥੋੜ੍ਹੀ ਜਿਹੀ ਮੇਰੀ ਤਨਖਾਹ ਹੈ ਪ੍ਰਾਈਵੇਟ ਸਕੂਲ 'ਚ। ਮੈਨੂੰ ਇਕੱਲੀ ਹੋਣ ਕਰਕੇ ਮੇਰਾ ਗੁਜ਼ਾਰਾ ਹੋਈ ਜਾਂਦਾ ਵਧੀਆ। ਹੁਣ ਭਾਈ ਉਹ ਪੈ ਗਿਆ ਮੁੰਡਾ, ਸਾਰੀ ਰਾਤ ਮੀਂਹ ਨਾ ਹਟਿਆ। ਕੁੜੀ ਵੀ ਪਰਾਂ ਪਰਲੇ ਪਾਸੇ ਨੂੰ ਮੰਜਾ ਹੋਰ ਪਰਾਂ ਨੂੰ ਖਿੱਚ ਕੇ ਪੈ ਗਈ ਦੂਜੇ 'ਤੇ। ਤਾਂ ਜਦੋਂ ਉਹ ਸਵੇਰੇ ਉੱਠੀ ਤਾਂ ਉਹਨੇ ਦੇਖਿਆ ਵੀ ਉਹ ਮੁੰਡਾ ਤਾਂ ਬੜੇ ਆਰਾਮ ਨਾਲ ਸੁੱਤਾ ਪਿਆ। ਤਾਂ ਉਹਨੇ ਤਾਕੀ ਖੋਲ੍ਹੀ ਕੁੜੀ ਨੇ, ਖਿੜਕੀ ਦੇ ਵਿੱਚ ਦੀ ਸੂਰਜ, ਮੀਂਹ ਰੁਕ ਚੁੱਕਿਆ ਸੀ, ਸੂਰਜ ਦੀ ਅੰਦਰ ਜਦੋਂ ਧੁੱਪ ਜਿਹੀ ਉਹ ਮੁੰਡੇ ਦੇ ਉੱਤੇ ਪੈਣ ਲੱਗੀ, ਉਹ ਮੁੰਡੇ ਦੀ ਜਾਗ ਖੁੱਲ੍ਹ ਗਈ ਅੱਖ, ਉਹ ਉੱਠ ਕੇ ਬੈਠ ਗਿਆ। ਉਹ ਕਹਿਣ ਲੱਗਿਆ ਵੀ ਠੀਕ ਹੈ, ਮੈਂ ਹੁਣ ਜਾਨਾ, ਵੀ ਇਹ ਕੱਪੜੇ ਮੈਂ ਤੁਹਾਡੇ ਵਾਪਸ ਕਰਕੇ ਜਾਊਂਗਾ, ਨਾਲੇ ਤੁਸੀਂ ਮੈਨੂੰ ਇੱਕ 50 ਰੁਪਏ ਦੇ ਦਿਓ, ਮੈਂ ਪੈਂਚਰ ਲਵਾ ਲੂੰਗਾ। ਫਿਰ ਮੈਂ ਨਾਲੇ 50 ਰੁਪਈਏ, ਨਾਲੇ ਤੁਹਾਡੇ ਕੱਪੜੇ ਤੁਹਾਨੂੰ ਫੜਾ ਕੇ ਜਾਊਂਗਾ ਮੈਂ। ਤਾਂ ਉਹ ਗਿੱਲੇ ਕੱਪੜੇ ਸੀ ਜਿਹੜੇ, ਉਹ ਤਹਿ ਜਿਹੀ ਮਾਰ ਕੇ ਚੱਕਣ ਲੱਗਿਆ। ਉਹ ਕਹਿਣ ਲੱਗੀ ਕੁੜੀ ਵੀ ਤੁਸੀਂ ਇਹਨਾਂ ਨੂੰ ਪਏ ਰਹਿਣ ਦਿਓ, ਸੁੱਕ ਜਾਣਗੇ, ਗਿੱਲਿਆਂ ਨੂੰ ਕਿੱਥੇ ਚੱਕੀ ਫਿਰੋਗੇ, ਵੀ ਕੋਈ ਨਾ ਉਦੋਂ ਲੈ ਜਿਓ ਜਦੋਂ ਤੁਸੀਂ ਫੇਰ ਆਓਗੇ ਦੁਬਾਰਾ ਕੱਪੜੇ ਵਾਪਸ ਕਰਨ। ਤਾਂ ਉਹ ਪਰਸ ਚੋਂ ਕੱਢਦੀ ਹੈ, ਅਲਮਾਰੀ ਚੋਂ ਪਰਸ ਕੱਢ ਕੇ ਉਹਨੂੰ 50 ਰੁਪਏ ਦੇ ਦਿੰਦੀ ਹੈ। ਹੁਣ ਉਹ ਲੈ ਕੇ 50 ਰੁਪਏ ਚਲਿਆ ਜਾਂਦਾ ਹੈ। ਤਾਂ ਮੁੰਡੇ ਨੇ ਜਾ ਕੇ ਘਰੇ ਦੱਸਿਆ ਵੀ ਇੱਕ ਬਹੁਤ ਅੱਛੀ ਕੁੜੀ ਹੈ, ਵੀ ਉਮਰ ਤਾਂ ਮੇਰੇ ਨਾਲੋਂ ਉਹਦੀ ਵੱਡੀ ਆ, 30 ਕੁ ਸਾਲ ਦੀ ਹੋਣੀ ਆ। ਤਾਂ ਹੁਣ ਮੁੰਡਾ ਫੇਰ ਆਇਆ, ਕੱਪੜੇ ਦੇ ਗਿਆ, 50 ਰੁਪਈਏ ਵੀ ਵਾਪਸ ਦੇਣ ਲੱਗਿਆ। ਉਹ ਕਹਿੰਦੀ, ਮੈਂ ਲੈਣੇ ਨਹੀਂ 50 ਰੁਪਏ, ਕੱਪੜੇ ਲੈ ਜਾ ਆਪਦੇ, ਲੈ ਜਾ ਤੇ ਮੇਰੇ ਦੇ ਜਾ। 50 ਰੁਪਏ ਕਹਿੰਦੀ ਮੈਂ ਲੈਣੇ ਨਹੀਂ ਹਨ, ਕੋਈ ਗੱਲ ਨਹੀਂ। ਤਾਂ ਹੁਣ ਉਹ ਧੱਕੇ ਨਾਲ ਦਿੰਦਾ ਪੈਸੇ, ਉਹ ਲੈਂਦੀ ਨਹੀਂ ਵੀ ਨਹੀਂ, ਇਹਨਾਂ ਨੂੰ ਲੈ ਜਾਓ ਚੱਕ ਕੇ। ਤਾਂ ਉਹ ਹੁਣ ਇੱਦਾਂ ਹੀ ਮੁੰਡਾ ਲੰਘਦਾ ਵੜਦਾ ਉਹਦੇ ਕੋਲ ਆ ਜਾਂਦਾ ਸੀ। ਤਾਂ ਇੱਕ ਦਿਨ ਉੱਥੋਂ ਉਹਦੇ ਅੰਦਰੋਂ ਕਿਸੇ ਨੇ ਨਿਕਲਦਾ ਦੇਖਿਆ ਮੁੰਡਾ, ਪਿੰਡ ਦਾ ਕੰਮ ਹੈ, ਤਾਂ ਗੱਲਾਂ ਬਣਾਉਣ ਲੱਗ ਗਏ ਵੀ ਇਹਦੇ ਕੋਲ ਤਾਂ ਬੰਦੇ ਆਉਂਦੇ ਨੇ। ਤਾਂ ਉਹ ਮੁੰਡੇ ਨੂੰ ਵੀ ਲੱਗ ਗਿਆ ਪਤਾ ਵੀ ਇਹਦੀ ਤਾਂ ਬੇਇੱਜ਼ਤੀ ਹੋ ਗਈ, ਮੈਂ ਤਾਂ ਇਹਦੀ ਬਦਨਾਮੀ ਕਰਾਤੀ, ਇਹ ਤਾਂ ਇੰਨੀ ਚੰਗੀ ਕੁੜੀ ਸੀ। ਉਹ ਆਪਦੇ ਮਾਂ ਪਿਓ ਨੂੰ ਕਹਿਣ ਲੱਗਿਆ ਜਾ ਕੇ ਵੀ ਆਹ ਗੱਲ ਐਂ ਹੋ ਗਈ, ਵੀ ਮੈਨੂੰ ਕਿਸੇ ਨੇ ਦੇਖ ਲਿਆ, ਵੀ ਉਹ ਤਾਂ ਚੰਗੀ ਬਹੁਤ ਹੈ, ਵੀ ਇਹੋ ਜਿਹੀ ਕੋਈ ਗੱਲ ਨਹੀਂ ਮੇਰੇ ਨਾਲ, ਵੀ ਲੈ ਉਹਦੀ ਵਿਚਾਰੀ ਦੀ ਮੈਂ ਬੇਇੱਜ਼ਤੀ ਕਰਵਾਤੀ ਪਿੰਡ 'ਚ।
ਤਾਂ ਉਹ ਅੰਦਰੋਂ ਅੰਦਰੀ ਦੋਨੋਂ ਹੀ, ਕੁੜੀ ਵੀ ਮੁੰਡੇ ਨੂੰ ਚਾਹੁੰਦੀ ਸੀ ਦਿਲੋਂ, ਉਹ ਮੁੰਡਾ ਵੀ ਚਾਹੁੰਦਾ ਸੀ। ਉਹ ਫਿਰ ਜਿਵੇਂ ਕਹਿੰਦੇ ਨੇ ਵੀ ਲਵ ਗੈਟਸ ਲਵ, ਦਿਲਾਂ ਦਿਲਾਂ ਥਾਈਂ ਰਾਹ ਹੁੰਦੇ ਨੇ। ਉਹ ਮਾਂ ਪਿਓ ਨੂੰ ਦੱਸਣ ਲੱਗਿਆ ਮੁੰਡਾ ਵੀ ਮਾਂ, ਕੱਲ੍ਹ ਨੂੰ ਮੇਰਾ ਵਿਆਹ ਕਰੋਗੇ, ਵੀ ਜੇ ਮੈਂ ਇਸੇ ਕੁੜੀ ਨਾਲ ਮੇਰਾ ਵਿਆਹ ਕਰ ਦੋ, ਵੀ ਠੀਕ ਹੈ, ਮੈਥੋਂ ਉਮਰ ਦੀ ਵੱਡੀ ਆ, ਪਰ ਕੋਈ ਗੱਲ ਨਹੀਂ, ਕੁੜੀ ਸਮਝਦਾਰ ਬਹੁਤ ਹੈ। ਤੇ ਉਹ ਕਹਿਣ ਲੱਗੇ ਵੀ ਚੱਲ ਪੁੱਤ, ਜੇ ਤੈਨੂੰ ਪਸੰਦ ਆ ਕਰ ਦਿੰਨੇ ਆਂ। ਉਹ ਕਹਿੰਦਾ, ਫਿਰ ਮੇਰੇ ਨਾਲ ਚੱਲੋ। ਆਪਦੇ ਮਾਂ-ਬਾਪ ਨੂੰ ਲਿਆਇਆ, ਮੁੰਡਾ ਵੀ ਬੜਾ ਸਿਆਣਾ ਸੀ। ਸਰਪੰਚ ਦੇ ਘਰੇ ਗਏ। ਸਰਪੰਚ ਨੂੰ ਕਹਿਣ ਲੱਗੇ ਵੀ ਸਰਪੰਚ ਸਾਹਿਬ, ਦੋ ਜਾਂ ਚਾਰ ਬੰਦਿਆਂ ਨੂੰ, ਤੁਹਾਡੇ ਮੋਹਤਬਰ ਬੰਦਿਆਂ ਨੂੰ, ਪਿੰਡ ਦਿਆਂ ਨੂੰ ਬੁਲਾਓ ਤੁਸੀਂ, ਅਸੀਂ ਤੁਹਾਡੇ ਨਾਲ ਫਿਰ ਗੱਲ ਕਰਨੀ ਹੈ। ਉਹਨੇ ਦੋ ਚਾਰ ਬੰਦੇ ਹੋਰ ਬੁਲਾ ਲਏ, ਤਾਂ ਫਿਰ ਉਹਦੇ ਨਾਲ ਗੱਲ ਕਰੀ ਮੁੰਡੇ ਨੇ। ਕਹਿਣ ਲੱਗਿਆ ਵੀ ਮੈਂ ਇੱਕ ਦਿਨ ਮੀਂਹ ਪੈਂਦਾ ਸੀ ਬਹੁਤ ਜ਼ਿਆਦੇ, ਵੀ ਮੇਰੇ ਪੈਂਚਰ ਹੋ ਗਿਆ ਮੋਟਰਸਾਈਕਲ ਦਾ, ਮੈਂ ਉੱਥੇ ਖੜ੍ਹਾ ਸੀ ਦਰੱਖਤ ਥੱਲੇ ਉਹਦੇ ਘਰ ਲਵੇ, ਤਾਂ ਮੈਨੂੰ ਲੱਗਿਆ ਵੀ ਇਹ ਅੰਦਰ ਕੋਈ ਹੈਗਾ ਕਮਰੇ 'ਚ, ਵੀ ਮੈਂ ਗੇਟ ਖੜਕਾਤਾ, ਮੈਨੂੰ ਬਹੁਤ ਠੰਡ ਲੱਗ ਰਹੀ ਸੀ। ਉਹਨੇ ਸਾਰੀ ਕਹਾਣੀ ਦੱਸੀ ਮੁੰਡੇ ਨੇ ਵੀ ਮੈਂ ਉਦੋਂ ਦਾ ਇਸ ਕੁੜੀ ਨੂੰ ਜਾਣਦਾ, ਵੀ ਕੁੜੀ ਬਹੁਤ ਅੱਛੀ ਹੈ, ਵੀ ਮੈਂ ਤਾਂ ਵੈਸੇ ਹੀ ਵੀ ਅੱਛੀ ਕਰਕੇ ਇੱਕ ਦੋ ਵਾਰੀ ਉਹਨੂੰ ਮਿਲਿਆ, ਵੀ ਮੈਂ ਤਾਂ ਉਹਦੀ ਬਦਨਾਮੀ ਕਰਾਤੀ, ਵੀ ਉਹ ਕੁੜੀ ਦੀ ਕੋਈ ਗਲਤੀ ਨਹੀਂ, ਨਾ ਮੇਰੀ ਹੈ, ਕੋਈ ਸਾਡੇ 'ਚ ਇਹੀ ਜਿਹੀ ਗੱਲ ਨਹੀਂ ਵੀ, ਪਰ ਹੁਣ ਜੇ ਤੁਸੀਂ ਚਾਹੋ ਤਾਂ ਮੈਂ ਉਸ ਕੁੜੀ ਦੇ ਨਾਲ ਵਿਆਹ ਕਰਨਾ ਚਾਹੁੰਦਾ, ਕਿਉਂਕਿ ਮੈਂ ਉਹਦੀ ਬਦਨਾਮੀ ਕਰਵਾਤੀ ਪਿੰਡ 'ਚ। ਸਰਪੰਚ ਕਹਿਣ ਲੱਗਿਆ ਵੀ ਬੇਟਾ, ਤੁਹਾਡੀ ਉਮਰ ਦਾ ਫਰਕ ਹੈ, ਫੇਰ ਕੱਲ੍ਹ ਨੂੰ ਉਹ ਪਹਿਲਾਂ ਹੀ ਵਿਚਾਰੀ ਛੱਡੀ ਹੋਈ ਹੈ, ਦੁਖੀ ਹੈ, ਕੱਲ੍ਹ ਨੂੰ ਤੂੰ ਛੱਡਦਾ ਫਿਰੇ। ਉਹ ਕਹਿੰਦਾ, ਨਹੀਂ ਜੀ, ਇਹੀ ਜਿਹੀ ਗੱਲ ਤਾਂ ਹੋ ਹੀ ਨਹੀਂ ਸਕਣੀ, ਵੀ ਉਹ ਦੁਖੀ ਕਰਕੇ ਹੀ ਤਾਂ ਮੈਂ ਉਹਦੇ ਨਾਲ ਵਿਆਹ ਕਰਾਉਣਾ। ਉਹ ਕਹਿੰਦੇ ਵੀ ਚਲੋ ਆਪਾਂ ਗੱਲ ਕਰ ਲੈਂਦੇ ਹਾਂ ਕੁੜੀ ਨਾਲ। ਤਾਂ ਜਿਨ੍ਹਾਂ ਨੇ ਗੱਲਾਂ ਬਣਾਈਆਂ ਸੀ, ਉਹ ਕਹਿੰਦੇ, ਦੇਖਿਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਇਹਦੇ ਕੋਲ ਬੰਦੇ ਆਉਂਦੇ ਨੇ, ਆਹੀ ਦੇਖਿਆ ਸੀ ਅੰਦਰੋਂ ਨਿਕਲਦਾ, ਇਹਨਾਂ ਦੀ ਤਾਂ ਗੱਲਬਾਤ ਸੀ। ਤਾਂ ਹੁਣ ਸਰਪੰਚ ਤੇ ਉਹ ਬੰਦੇ ਉਹਦੇ ਘਰੇ ਗਏ ਕੁੜੀ ਦੇ, ਉਹਨੂੰ ਸਾਰੀ ਗੱਲ ਦੱਸੀ ਵੀ ਭਾਈ ਇਹ ਮੁੰਡਾ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਹੁਣ ਅੰਦਰੋਂ ਅੰਦਰੀ ਤਾਂ ਉਹ ਵੀ ਚਾਹੁੰਦੀ ਸੀ ਵੀ ਮੁੰਡਾ ਸਿਆਣਾ ਹੈ, ਵਧੀਆ ਹੈ, ਸਾਫ਼ ਦਿਲ ਦਾ ਬੰਦਾ, ਵੀ ਮੈਨੂੰ ਕੋਈ ਇੱਦਾਂ ਦਾ ਮੁੰਡਾ ਮਿਲ ਜਾਂਦਾ, ਚੰਗੀ ਗੱਲ ਸੀ, ਉਹ ਵੀ ਚਾਹੁੰਦੀ ਸੀ ਵਿਚਾਰੀ। ਤਾਂ ਉਹ ਕੁੜੀ ਮੰਨ ਗਈ। ਉਹ ਕਹਿੰਦੀ, ਜੀ ਠੀਕ ਹੈ, ਵੀ ਤੁਸੀਂ ਮੈਥੋਂ ਵੱਡੇ ਹੋ, ਤੁਹਾਨੂੰ ਜੇ ਚੰਗਾ ਲੱਗਦਾ, ਮੈਂ ਠੀਕ ਹੈ, ਵੀ ਉਮਰ ਤਾਂ ਮੈਂ ਵੀ ਕੱਢਣੀ ਹੋਈ ਹੈ। ਤਾਂ ਹੁਣ ਉਹ ਸਰਪੰਚ ਆਪਦੇ ਘਰੇ ਉਹਨਾਂ ਦਾ ਵਿਆਹ ਕਰ ਦਿੰਦਾ ਹੈ, ਵਧੀਆ ਵਿਆਹ ਕਰਦਾ ਹੈ। ਤਾਂ ਉਹ ਕੁੜੀ ਜਦੋਂ ਜਾਂਦੀ ਹੈ ਉਹਨਾਂ ਦੇ ਘਰੇ ਆਪਦੇ ਸਹੁਰੇ, ਤਾਂ ਹੁਣ ਉਹ ਮੁੰਡਾ ਉਹਨੂੰ ਸਕੂਲ ਛੱਡਣ ਆਉਂਦਾ ਹੈ। ਤਾਂ ਉਹ ਕੁੜੀ ਨੇ ਹੌਲੀ ਹੌਲੀ ਕਰਕੇ ਉਹ ਕਹਿਣ ਲੱਗੀ ਵੀ ਇੱਥੋਂ ਤਾਂ ਆਪਾਂ ਨੂੰ ਬੜੀ ਦੂਰ ਪੈਂਦਾ ਸਕੂਲ, ਵੀ ਤੂੰ ਜੇ ਆਪਾਂ ਉੱਥੇ ਕਮਰਾ ਲੈ ਲਈਏ ਕੋਈ। ਤਾਂ ਉਹ ਕੁੜੀ ਉਹਦੇ ਵਾਸਤੇ ਅਪਰੋਚ ਕਰਦੀ ਹੈ। ਲਾਈਟ ਚਲੀ ਗਈ, ਸੋ ਮਾਫ ਕਰਿਓ। ਤਾਂ ਹੁਣ ਉਹ ਉੱਥੇ ਕੁੜੀ ਉਹਨੂੰ ਮੁੰਡੇ ਨੂੰ ਉੱਥੇ ਸਕੂਲ ਦੇ ਵਿੱਚ ਹੀ ਜੋਬ ਦਵਾ ਦਿੰਦੀ ਹੈ ਅਤੇ ਹੁਣ ਉਹ ਬੜੇ ਖੁਸ਼ ਨੇ ਉੱਥੇ। ਫਿਰ ਉਹ ਦੋਨੇ ਜੋਬ ਕਰਦੇ ਨੇ, ਤਾਂ ਉਹ ਪੈਸੇ ਜੋੜਦੇ ਨੇ, ਦੋ ਕਮਰਿਆਂ ਦਾ ਮਕਾਨ ਲੈ ਲੈਂਦੇ ਨੇ। ਫਿਰ ਉਹ ਉਹਦੇ ਮਾਂ ਬਾਪ ਨੂੰ ਵੀ ਮੁੰਡਾ ਉੱਥੇ ਲਿਆਉਂਦਾ। ਸੋ ਮਾਫ ਕਰਨਾ ਜੀ, ਇੰਨੀ ਕੁ ਕਹਾਣੀ ਹੈ, ਲਾਈਟ ਚਲੀ ਗਈ ਵਿੱਚ, ਪਤਾ ਨਹੀਂ ਤੁਹਾਨੂੰ ਅਟਪਟਾ ਜਿਹਾ ਲੱਗੂਗਾ। ਧੰਨਵਾਦ।